ਗੁਰੂ ਸਤਿਗੁਰੂ ਸ੍ਰੀ ਗੁਰੂ ਗਰੀਬ ਨਵਾਜ਼ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਵਿੱਚ ਜੁੜ ਬੈਠੇ ਬਹੁਤ ਹੀ ਸਤਿਕਾਰਯੋਗ ਹਾਜ਼ਰੀਨ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਸ਼ੱਕ ਜਿਸ ਤਰ੍ਹਾਂ ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਇਹ ਜਿਹੜਾ ਸਮਾਗਮ ਹੈ ਤਕਰੀਬਨ 30 ਸਾਲ ਤੋਂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਤਾ ਜੀ ਮਾਤਾ ਗੁਜਰ ਕੌਰ ਤੇ ਗੁਰੂ ਸਾਹਿਬ ਦੇ ਫਰਜ਼ੰਦਾਂ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ। ਅੱਜ ਉਹਨਾਂ ਦੇ ਇਤਿਹਾਸ ਦੀ ਗੱਲਬਾਤ ਵੀ ਕਰਾਂਗੇ। ਬਤੌਰ ਇਤਿਹਾਸਕਾਰ ਮੇਰਾ ਫਰਜ਼ ਵੀ ਹੈ ਕਿ ਇਤਿਹਾਸ ਦੀਆਂ ਕੁਝ ਤੰਦਾਂ ਨੂੰ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਇਹਦੇ ਨਾਲ ਨਾਲ ਜਿਹੜੀਆਂ ਸਾਡੀਆਂ ਅੱਜ ਦੀਆਂ ਸਮੱਸਿਆਵਾਂ ਨੇ, ਅੱਜ ਦੀਆਂ ਚੁਣੌਤੀਆਂ ਨੇ, ਉਹਨਾਂ ਦੇ ਉੱਪਰ ਗੱਲ ਕਰਨੀ ਵੀ ਬਹੁਤ ਜ਼ਰੂਰੀ ਹੈ। ਉਹਦਾ ਕਾਰਨ ਇਹ ਹੈ ਕਿ ਜਿਹੜੀਆਂ ਸਮੱਸਿਆਵਾਂ ਅੱਜ ਸਾਨੂੰ ਦਰਪੇਸ਼ ਨੇ, ਜੇ ਅਸੀਂ ਇਹਨਾਂ ਸਮੱਸਿਆਵਾਂ ਦੇ ਬਾਰੇ ਚਿੰਤਨ ਨਾ ਕੀਤਾ, ਵਿਚਾਰ ਨਾ ਕੀਤੀ, ਤੇ ਖਾਸ ਕਰਕੇ ਜਦੋਂ ਅਸੀਂ ਗੁਰੂ ਦੀ ਹਜ਼ੂਰੀ 'ਚ ਜੁੜੇ ਬੈਠੇ ਹੁੰਦੇ ਹਾਂ, ਜੇ ਇੱਥੇ ਵੀ ਅਸੀਂ ਆਪਣੀ ਸਮਾਜ, ਆਪਣੀ ਕੌਮ, ਆਪਣੇ ਦੇਸ਼, ਆਪਣੀ ਵਿਚਾਰਧਾਰਾ ਤੇ ਸਾਡੀ ਸੰਗਠਿਤ ਕੌਮੀ ਚੇਤਨਾ ਨੂੰ ਜਿਹੜੀਆਂ ਸਮੱਸਿਆਵਾਂ ਨੇ, ਜੇਕਰ ਅਸੀਂ ਇੱਥੇ ਵੀ ਚਿੰਤਨ ਨਹੀਂ ਕਰਨਾ ਤਾਂ ਕਿੱਥੇ ਕਰਨਾ? ਸੋ ਗੁਰੂ ਦੀ ਹਜ਼ੂਰੀ 'ਚ ਜੁੜ ਬੈਠੇ ਹਾਂ। ਕੁਝ ਸਮੱਸਿਆਵਾਂ ਜਿਹੜੀਆਂ ਇੰਜ ਦੀਆਂ ਹੁੰਦੀਆਂ ਨੇ, ਸਾਨੂੰ ਲੱਗਦਾ ਕਿ ਦੂਜੇ ਦੇ ਘਰ ਦੀ ਸਮੱਸਿਆ। ਸਮਾਜ ਦੇ ਵਿੱਚ ਪੈਦਾ ਹੋਈ ਕੋਈ ਵੀ ਕੁਰੀਤੀ ਜਿੰਨਾ ਚਿਰ ਤੱਕ ਸਾਡੇ ਆਪਣੇ ਪਰਿਵਾਰ 'ਚ ਨਹੀਂ ਆਉਂਦੀ, ਉਹ ਸਾਡੀ ਚਿੰਤਨ ਤੇ ਚਿੰਤਾ ਦਾ ਵਿਸ਼ਾ ਨਹੀਂ ਬਣਦੀ। ਅਸੀਂ ਸੋਚਦੇ ਹਾਂ ਬਗਾਨੇ ਘਰ ਦੇ ਵਿੱਚ ਹੋ ਰਿਹਾ, ਸਾਨੂੰ ਕੀ। ਇੱਥੋਂ ਤੱਕ ਕਈ ਵਾਰੀ ਸੋਚ ਜਾਂਦੇ ਹਾਂ ਬਗਾਨੇ ਪਿੰਡ 'ਚ ਹੋ ਰਿਹਾ, ਸਾਨੂੰ ਕੀ, ਦੂਸਰੇ ਜ਼ਿਲ੍ਹੇ 'ਚ ਹੋ ਰਿਹਾ, ਸਾਨੂੰ ਕੀ, ਦੂਸਰੇ ਰਾਜ 'ਚ ਹੋ ਰਿਹਾ, ਸਾਨੂੰ ਕੀ। ਪਰ ਚਿੰਤਨ ਤੇ ਚਿੰਤਾ ਇਸ ਗੱਲ ਦੀ ਹੁੰਦੀ ਹੈ ਕਿ ਜਿਹੜੀ ਅੱਗ ਅੱਜ ਸਾਨੂੰ ਬਾਹਰ ਨਜ਼ਰ ਆ ਰਹੀ ਹੈ, ਉਹ ਅੱਗ ਸਾਡੇ ਘਰਾਂ ਤੱਕ ਵੀ ਆ ਸਕਦੀ ਹੈ। ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਇੱਥੇ ਬੈਠੀਆਂ ਨੇ। ਸਮੱਸਿਆਵਾਂ ਇਵੇਂ ਦੀਆਂ ਹੁੰਦੀਆਂ ਨੇ, ਕਈ ਵਾਰੀ ਇੰਜ ਲੱਗਦਾ ਕਿ ਕੀ ਅਸੀਂ ਧਾਰਮਿਕ ਸਟੇਜ ਦੇ ਉੱਪਰ ਇਹ ਗੱਲਾਂ ਸਾਂਝੀਆਂ ਕਰ ਸਕਦੇ ਹਾਂ, ਪਰ ਮੈਨੂੰ ਲੱਗਦਾ ਕਿ ਜ਼ਰੂਰੀ ਹੋ ਜਾਂਦੀਆਂ। ਮੈਂ ਕੱਲ੍ਹ ਥੋੜ੍ਹਾ ਜਿਹਾ ਉਸ ਵਿਸ਼ੇ ਨੂੰ ਛੋਹਿਆ ਸੀ। ਜਾਂਦਿਆਂ ਮੈਂ ਜਿਹੜੀ ਅੰਤਰਰਾਸ਼ਟਰੀ ਸੰਸਥਾ ਹੈ ਯੂਨਾਈਟਿਡ ਨੇਸ਼ਨਸ, ਉਹਦੇ ਪਾਪੂਲੇਸ਼ਨ ਕੰਟਰੋਲ ਦੀਆਂ ਰਿਪੋਰਟਾਂ ਨੂੰ ਪੜ੍ਹ ਰਿਹਾ ਸੀ ਇੱਥੋਂ ਜਦੋਂ ਮੈਂ ਗਿਆ, ਤੇ ਫਿਰ ਮੈਨੂੰ ਇਸ ਗੱਲ ਦਾ ਪਤਾ ਲੱਗਾ ਕਿ ਜੇ ਸਾਨੂੰ ਇਹਨਾਂ ਗੱਲਾਂ ਦੀ ਜਾਣਕਾਰੀ ਨਾ ਹੋਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਸਮੱਸਿਆਵਾਂ ਬਹੁਤ ਗੰਭੀਰ ਨੇ।
ਉਹ ਇਹ ਸੀ ਕਿ ਜਿਸ ਤਰ੍ਹਾਂ ਮੈਂ ਕੱਲ੍ਹ ਵੀ ਕਿਹਾ ਸੀ, ਅੱਜ ਕੱਲ੍ਹ ਜਾਣਕਾਰੀ ਦੀ ਘਾਟ ਕਿਸੇ ਕੋਲ ਨਹੀਂ। ਸਾਡੇ ਸਾਰਿਆਂ ਦੇ ਕੋਲ ਫੋਨ ਨੇ, ਸਭ ਕੁਝ ਅਸੀਂ ਕੋਸ਼ਿਸ਼ ਕਰਦੇ ਹਾਂ ਕਿ YouTube ਤੋਂ, Facebook ਤੋਂ ਵੇਖੀਏ, ਸਮਝੀਏ, ਸੋਚੀਏ। ਪਰ ਜਾਣਕਾਰੀ ਦੀ ਭਰਮਾਰ ਦੇ ਨਾਲ ਨਾਲ ਇੱਕ ਉਹਦਾ ਨਕਾਰਾਤਮਕ ਪੱਖ ਇਹ ਹੈ ਕਿ ਗਲਤ ਜਾਣਕਾਰੀ ਬਹੁਤ ਹੈ। ਸਾਨੂੰ ਇਹ ਸਮਝਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ ਕਿ ਜੋ ਕਿਹਾ ਜਾ ਰਿਹਾ ਹੈ ਇੱਕੋ ਹੀ ਮਸਲੇ ਦੇ ਬਾਰੇ ਵਿੱਚ ਸਹੀ ਕੌਣ ਹੈ ਤੇ ਗਲਤ ਕੌਣ ਹੈ। ਉਹ ਸਾਡੀ ਸਮੱਸਿਆ ਹੈ। ਸੋਸ਼ਲ ਮੀਡੀਆ ਦੇ ਉੱਪਰ ਕੁਝ ਦਿਨਾਂ ਤੋਂ ਇਸ਼ਤਿਹਾਰ, ਅਖਬਾਰੀ ਖਬਰਾਂ ਤੇ ਬਹੁਤ ਸਾਰੇ ਪੌਡਕਾਸਟ ਇਸ ਗੱਲ ਦੇ ਉੱਪਰ ਆ ਰਹੇ ਸੀ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਸ ਵਿਸਾਖ ਦੇ ਮਹੀਨੇ ਦੇ ਵਿੱਚ ਸਮਲਿੰਗੀ ਬੱਚੇ ਬੱਚੀਆਂ ਦੇ ਵੱਲੋਂ LGBT pride parade ਦਾ ਨਾਮ ਦਿੱਤਾ ਜਾ ਰਿਹਾ। ਉਹ ਲੋਕ ਜਿਹਦੇ ਵਿੱਚ ਉਸ ਸਮਾਜ ਨੇ ਜਾਂ ਉਹਨਾਂ ਲੋਕਾਂ ਨੇ ਇਹ ਪ੍ਰਵਾਨ ਕਰ ਲਿਆ ਕਿ ਲੜਕਾ ਲੜਕੇ ਦੇ ਨਾਲ ਤੇ ਲੜਕੀ ਲੜਕੀ ਦੇ ਨਾਲ ਵਿਆਹ ਕਰਕੇ ਰਹਿ ਸਕਦੀ। ਕੁਝ ਸਾਲ ਪਹਿਲਾਂ ਇੱਕ ਗੁਰਦੁਆਰਾ ਸਾਹਿਬਾਨ 'ਚ ਇਹ ਘਟਨਾ ਵਾਪਰੀ, ਲੜਕੀ ਤੇ ਲੜਕੀ ਦਾ ਵਿਆਹ ਹੋਇਆ। ਸਿੱਖ ਜਗਤ ਦੇ ਵਿੱਚ ਇਸ ਦਾ ਰੋਹ ਤੇ ਰੋਸ ਵੀ ਪੈਦਾ ਹੋਇਆ। ਗੁਰੂ ਘਰ ਦੇ ਗ੍ਰੰਥੀ ਨੇ ਮਾਫੀ ਵੀ ਮੰਗੀ ਕਿ ਨਹੀਂ ਸੀ ਕਰਨਾ ਚਾਹੀਦਾ ਜੋ ਮੇਰੇ ਕੋਲੋਂ ਹੋਇਆ। ਪਰ ਨਾਲ ਉਹਨੇ ਇੱਕ ਕਾਰਨ ਵੀ ਦੱਸਿਆ ਕਿ ਇੱਕ ਲੜਕੀ ਦਸਤਾਰ ਸਜਾ ਕੇ ਆਈ ਸੀ ਤੇ ਮੈਨੂੰ ਪਤਾ ਹੀ ਨਹੀਂ ਲੱਗ ਸਕਿਆ ਕਿ ਇਹ ਵਿਆਹ ਮਰਦ ਔਰ ਔਰਤ ਦਾ ਹੈ ਜਾਂ ਦੋ ਔਰਤਾਂ ਦਾ ਵਿਆਹ ਹੈ। ਸੋ ਸਾਨੂੰ ਲੱਗ ਰਿਹਾ ਹੈ ਕਿ ਕਿਤੇ ਹੋ ਰਿਹਾ ਹੈ, ਇਹਦਾ ਸਾਡੇ ਤੇ ਕੀ ਅਸਰ ਹੈ? ਪਰ ਇੱਕ ਡੀਪ ਸਟੇਟ ਦੀ ਸਰਕਾਰਾਂ ਦੀਆਂ ਜਿਹੜੀਆਂ ਪਾਲਿਸੀਆਂ ਤੇ ਯੋਜਨਾਵਾਂ ਤਿਆਰ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚੋਂ ਇਹ ਜਿਹੜੀ ਯੋਜਨਾ ਹੈ ਕਿ ਤੁਹਾਡੇ ਬੱਚੇ ਬੱਚੀਆਂ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਵਿਆਹ ਦੇ ਵਿੱਚ ਬੰਧਨ ਦੇ ਵਿੱਚ ਬੱਝ ਜਾਣ, ਲੜਕੀ ਲੜਕੀ ਦੇ ਨਾਲ ਵਿਆਹ ਕਰੇਗੀ, ਅੱਗੇ ਔਲਾਦ ਤਾਂ ਆ ਨਹੀਂ ਸਕਦੀ, ਲੜਕਾ ਲੜਕੇ ਦੇ ਨਾਲ ਵਿਆਹ ਕਰੇਗਾ, ਅੱਗੇ ਔਲਾਦ ਨਹੀਂ ਆ ਸਕਦੀ। ਤੇ ਇਸ ਕੁਦਰਤ ਨੇ ਤਾਂ ਤਿੰਨ ਤਰ੍ਹਾਂ ਦੇ ਲਿੰਗ ਨਿਰਧਾਰਤ ਕੀਤੇ ਨੇ, ਮਰਦ, ਔਰਤ ਤੇ ਤੀਸਰੇ ਸਾਡੇ ਉਹ ਜਿਨ੍ਹਾਂ ਨੂੰ ਅਸੀਂ ਕਹਿੰਦੇ ਕਿ ਸਾਡੀ ਦਇਆ ਤੇ ਤਰਸ ਦੇ ਪਾਤਰ ਹੁੰਦੇ ਨੇ, ਅਸੀਂ ਹੀਜੜੇ ਕਹਿ ਦਿੰਦੇ, ਅਸੀਂ ਖੁਸਰੇ ਕਹਿ ਦਿੰਦੇ। ਪਰ ਜਿਹੜੀ ਆਹ ਸਮੱਸਿਆ ਸਮਾਜ 'ਚ ਪੈਦਾ ਹੋਈ ਹੈ, ਇਹਦੇ ਕਾਰਨ ਤਾਂ ਕਿਤੇ ਨਾ ਕਿਤੇ ਹੋਣਗੇ। ਮੇਰੀਓ ਭੈਣੋ, ਇਹਦਾ ਪਹਿਲਾ ਕਾਰਨ ਜਿਹੜਾ ਹੈ ਉਹ ਤਾਂ ਇਹ ਹੈ ਕਿ ਸਰਕਾਰਾਂ ਇਹ ਖੁਦ ਚਾਹੁੰਦੀਆਂ ਨੇ। ਉਹ ਸੋਚਦੀਆਂ ਨੇ ਕਿ ਲੜਕੀ ਲੜਕੀ ਦੇ ਨਾਲ, ਲੜਕਾ ਲੜਕੇ ਦੇ ਨਾਲ ਰਹੇਗਾ, ਵਿਆਹ ਕਰਾਵੇਗਾ ਤੇ ਜਿਹੜੀ ਜਨਸੰਖਿਆ ਉਹਦੇ ਉੱਪਰ ਕੰਟਰੋਲ ਹੋਵੇਗਾ, ਜਿਸ ਨੂੰ ਨਿਊ ਵਰਲਡ ਆਰਡਰ ਕਿਹਾ ਜਾਂਦਾ। ਉਹ ਕੀ ਹੈ? ਉਹ ਹੈ ਕਿ ਦੁਨੀਆ ਨੂੰ ਆਰਥਿਕ ਤੌਰ ਤੇ ਕੁਝ ਘਰਾਣੇ ਨੇ ਜਿਹੜੇ ਕੰਟਰੋਲ ਕਰਦੇ ਨੇ, ਜਿਨ੍ਹਾਂ ਦੇ ਵਿੱਚ ਰੌਥਚਾਈਲਡ, ਰੌਕਫੈਲਰਸ, ਬਾਇਰਸ ਖਾਨਦਾਨ, ਜੇਪੀ ਮਾਰਗਨ, ਇਹ ਵੱਡੀਆਂ ਉਹ ਆਰਥਿਕ ਤੌਰ ਦੇ ਉੱਪਰ ਸਥਾਪਿਤ ਹੋ ਚੁੱਕੀਆਂ ਇਕਾਈਆਂ ਨੇ ਜਿਹੜੀਆਂ ਸਾਰੀ ਦੁਨੀਆ ਦੇ ਉੱਪਰ ਰਾਜ ਕਰਨਾ ਚਾਹੁੰਦੀਆਂ।
ਔਰ ਉਸ ਰਾਜ ਦੇ ਵਾਸਤੇ ਉਹ ਵੀ ਕਹਿੰਦੇ ਨੇ ਕਿ ਇੰਨੀ ਕੁ ਜਨਸੰਖਿਆ ਸਾਨੂੰ ਚਾਹੀਦੀ ਹੈ ਜਿਹਨੂੰ ਅਸੀਂ ਆਪਣੇ ਕੰਟਰੋਲ ਹੇਠ ਰੱਖ ਸਕੀਏ। ਕੋਵਿਡ ਦੇ ਵਿੱਚ ਕਿਸ ਤਰ੍ਹਾਂ ਸਾਨੂੰ ਲੱਗਦਾ ਸੀ ਕਿ ਮੌਤ ਦਰਵਾਜ਼ੇ ਤੇ ਖੜ੍ਹੀ ਹੈ, ਇੰਜ ਹੀ ਲੱਗਦਾ ਸੀ। ਅਸੀਂ ਡਰਦੇ ਘਰੋਂ ਬਾਹਰ ਨਹੀਂ ਸੀ ਨਿਕਲਦੇ। ਬਹੁਤ ਸਾਰੇ ਵੀਰਾਂ ਨੇ ਵੈਕਸੀਨ ਲਵਾਈ, ਜਿਨ੍ਹਾਂ ਨੇ ਨਹੀਂ ਵੀ ਲਵਾਈ, ਅੱਜ ਕਿੱਥੇ ਗਿਆ ਕੋਵਿਡ? ਸਗੋਂ ਮੌਤਾਂ ਦੀ ਦਰ ਉਹਨਾਂ ਦੇਸ਼ਾਂ ਦੇ ਵਿੱਚ ਜ਼ਿਆਦਾ ਵਧੀ ਹੈ ਜਿੱਥੇ ਵੈਕਸੀਨ ਲੱਗੀ। ਜਿੱਥੇ ਲੱਗੀ ਨਹੀਂ, ਉੱਥੇ ਮੌਤ ਦਰ ਨਹੀਂ ਵਧੀ। ਸੋ ਵੇਖਣ ਵਾਲੀ ਗੱਲ ਸੀ ਕਿ ਕਿਤੇ ਇਹ ਵੀ ਕਿਸੇ ਸਾਜ਼ਿਸ਼ ਦਾ ਅੰਸ਼ ਤਾਂ ਨਹੀਂ ਸੀ ਕਿ ਵੱਡੇ ਪੱਧਰ ਦੇ ਉੱਪਰ ਲੋਕਾਂ ਨੂੰ ਬਿਮਾਰ ਬਣਾ ਦਿੱਤਾ ਗਿਆ। ਅਸੀਂ ਬਿਮਾਰ ਬਣ ਗਏ ਸੀ, ਕਿਸੇ ਨੂੰ ਖਾਂਸੀ ਆਉਂਦੀ ਸੀ, ਬੁਖਾਰ ਚੜ੍ਹ ਜਾਂਦਾ ਸੀ, ਅਸੀਂ ਸੋਚਦੇ ਸੀ ਬਸ ਇਹ ਬੰਦਾ ਤਾਂ ਗਿਆ। ਪਰਿਵਾਰ ਪਰਿਵਾਰਾਂ ਦੇ ਨੇੜੇ ਨਹੀਂ ਸੀ ਆਉਂਦੇ। ਇੱਕ ਪਰਿਵਾਰ ਦਾ ਮੈਂਬਰ ਦੂਜੇ ਪਰਿਵਾਰ ਦੇ ਮੈਂਬਰ ਨੂੰ ਖਾਂਸੀ ਆ ਜਾਏ ਤੇ ਕੋਲ ਨਹੀਂ ਸੀ ਆਉਂਦਾ, ਕਿਉਂਕਿ ਸਾਡੇ ਦਿਮਾਗ 'ਚ ਇਹ ਗੱਲ ਸਿਰਜ ਦਿੱਤੀ ਗਈ ਕਿ ਇਹ ਮੌਤ ਦੀ ਨਿਸ਼ਾਨੀ। ਅਸੀਂ ਉਸ ਭੈ ਨੂੰ ਕਬੂਲਿਆ। ਇਹਦੇ ਨਾਲ ਉਹਨਾਂ ਲੋਕਾਂ ਨੂੰ ਇਹ ਪਤਾ ਲੱਗਾ ਕਿ ਇਹਨਾਂ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ, ਇਹਨਾਂ ਨੂੰ ਕਾਬੂ ਦੇ ਵਿੱਚ ਕੀਤਾ ਜਾ ਸਕਦਾ ਹੈ। ਸੋ ਇਹ ਜਿਹੜੀਆਂ ਬਹੁਤ ਵੱਡੇ ਇਹ ਆਰਥਿਕ ਘਰਾਣੇ ਨੇ, ਇਹ ਸੰਸਾਰ ਦੇ ਉੱਪਰ ਰਾਜ ਕਰਨ ਦੇ ਵਾਸਤੇ, ਆਪਣੇ ਅਧੀਨ ਰੱਖਣ ਦੇ ਵਾਸਤੇ, ਜਿੱਥੇ ਸਮੁੱਚੀ ਲੋਕਾਈ ਨੂੰ ਆਪਣੇ ਅਧੀਨ ਵੀ ਚਾਹੁੰਦੇ ਨੇ, ਉੱਥੇ ਇਹਦੀ ਜਨਸੰਖਿਆ ਵੀ ਨਿਰਧਾਰਤ ਕਰਨਾ ਚਾਹੁੰਦੇ ਨੇ ਕਿ ਇੰਨੇ ਕੁ ਲੋਕਾਂ ਦੀ ਗਿਣਤੀ ਹੋਣੀ ਚਾਹੀਦੀ ਹੈ। ਤੇ ਉਹਦੇ ਵਿੱਚ ਉਹਨਾਂ ਨੂੰ ਇਹ ਰਾਹ ਵੀ ਇੱਕ ਚੰਗਾ ਲੱਗਦਾ ਹੈ। ਇਹਨੂੰ ਸੋਸ਼ਲ ਮੀਡੀਆ ਦੇ ਉੱਪਰ ਐਵੇਂ ਇੰਨੀ ਪ੍ਰਵਾਨਗੀ ਨਹੀਂ ਮਿਲਦੀ। ਰੋਜ਼ ਪੋਡਕਾਸਟ ਜਾਂ ਉਹਨਾਂ ਲੋਕਾਂ ਦੀਆਂ ਇੰਟਰਵਿਊ ਐਵੇਂ ਨਹੀਂ ਆਉਂਦੀਆਂ, ਸਰਕਾਰਾਂ ਚਾਹੁੰਦੀਆਂ ਨੇ। ਔਰ ਇੱਥੋਂ ਤੱਕ ਕਿ ਇਹ ਮੁੱਦਾ ਹਾਈ ਕੋਰਟ 'ਚ, ਸੁਪਰੀਮ ਕੋਰਟ ਤੱਕ ਵੀ ਗਿਆ। ਵੱਡੀਆਂ ਅਦਾਲਤਾਂ ਨੇ ਕਹਿ ਦਿੱਤਾ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਲੜਕੀ ਲੜਕੀ ਦੇ ਨਾਲ ਵਿਆਹ ਕਰਾਵੇ, ਮਰਦ ਮਰਦ ਨਾਲ ਵਿਆਹ ਕਰਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਇਹ ਜਿਹੜੀਆਂ ਸੂਬਾ ਸਰਕਾਰਾਂ ਨੇ ਬਿੱਲ ਪਾਸ ਕਰ ਦਿੱਤਾ। ਬਿੱਲ ਪਾਸ ਕਰਨ ਦੀ ਕਿਰਿਆ ਤੇ ਪ੍ਰਕਿਰਿਆ ਜੇ ਸ਼ੁਰੂ ਹੋ ਜਾਂਦੀ ਹੈ ਤੇ ਸੱਚ ਜਾਣਿਓ, ਇਹਨਾਂ ਵਿਆਹਾਂ ਦੀ ਜਿਹੜੀ ਧਾਰਮਿਕ ਰਸਮ ਹੈ, ਕੀ ਅਸੀਂ ਗੁਰੂ ਘਰ ਪ੍ਰਵਾਨ ਕਰਾਂਗੇ? ਕਿਉਂਕਿ ਗੁਰੂ ਘਰ ਦੇ ਵਿੱਚ ਜਦੋਂ ਅਸੀਂ ਕਿਸੇ ਵੀ ਬੱਚੀ ਤੇ ਬੱਚੇ ਦੇ ਆਨੰਦ ਕਾਰਜ ਦੀ ਮਰਿਆਦਾ ਦੇ ਅਨੁਸਾਰ ਫੇਰੇ ਕਰਦੇ ਹਾਂ, ਅਸੀਂ ਸੂਹੀ ਰਾਗ ਦੇ ਵਿੱਚ ਉਚਾਰੀਆਂ ਹੋਈਆਂ ਗੁਰੂ ਪਾਤਸ਼ਾਹ ਦੀਆਂ ਲਾਵਾਂ ਪੜ੍ਹਦੇ ਹਾਂ। ਭਾਵੇਂ ਕਿ ਉਹਨਾਂ ਦਾ ਜਿਹੜਾ ਭਾਵ ਹੈ ਉਹ ਅਧਿਆਤਮਿਕ ਤੌਰ ਦੇ ਉੱਪਰ ਬਹੁਤ ਉੱਚਾ ਹੈ, ਆਤਮਾ ਤੇ ਪਰਮਾਤਮਾ ਦੀ ਗੱਲ ਹੈ, ਪਰ ਸਮਝਾਉਣ ਦੇ ਵਾਸਤੇ ਅਸੀਂ ਉਹਦੇ ਵਿੱਚ ਨਿਰਵਿਰਤੀ ਮਾਰਗ ਦਾ ਖੰਡਨ ਕਰਦੇ ਹਾਂ। ਨਿਰਵਿਰਤੀ ਉਹ ਮਾਰਗ ਹੈ ਜਿਹੜਾ ਮਾਰਗ ਸਿੱਧਾਂ ਦਾ ਸੀ, ਜਿਹੜਾ ਮਾਰਗ ਜੋਗੀਆਂ ਦਾ ਸੀ ਕਿ ਤੁਸੀਂ ਸੰਸਾਰ ਤੋਂ ਕੀ ਲੈਣਾ, ਹੱਥ 'ਚ ਮਾਲਾ ਫੜੋ, ਪਹਾੜਾਂ 'ਚ ਬੈਠੋ। ਪਰ ਗੁਰੂ ਨਾਨਕ ਸਾਹਿਬ ਦਾ ਇਹ ਮਾਰਗ ਨਹੀਂ ਸੀ। ਗੁਰੂ ਨਾਨਕ ਸਾਹਿਬ ਦਾ ਮਾਰਗ ਸੀ ਕਿ ਸੰਸਾਰ ਦੇ ਵਿੱਚ ਰਹਿਣਾ ਤੇ ਸੰਸਾਰ ਨੂੰ ਦਰਪੇਸ਼ ਕਿਸੇ ਵੀ ਸਮੱਸਿਆ ਦੇ ਸਾਹਮਣੇ ਹਿੱਕ ਡਾਹ ਕੇ ਖੜਨਾ ਵੀ ਹੈ। ਇਸੇ ਕਰਕੇ ਬਾਬਰ ਨੂੰ ਜਾਬਰ ਗੁਰੂ ਨਾਨਕ ਸਾਹਿਬ ਨੇ ਕਹਿ ਦਿੱਤਾ, ਕਿਸੇ ਸਿੱਧ ਨੇ ਨਹੀਂ ਕਿਹਾ, ਕਿਸੇ ਜੋਗੀ ਨੇ ਨਹੀਂ ਕਿਹਾ।
ਹੁਣ ਜਦੋਂ ਅਸੀਂ ਸੂਹੀ ਰਾਗ ਦੇ ਵਿੱਚ ਕਹਿੰਦੇ ਕਿ ਹਰ ਪਹਿਲੜੀ ਲਾਵ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਅਸੀਂ ਪ੍ਰਵਿਰਤੀ ਮਾਰਗ ਦੀ ਗੱਲ ਕਰਦੇ ਹਾਂ। ਬਹੁਤ ਸਾਰੇ ਧਰਮ ਨਿਰਵਿਰਤੀ ਮਾਰਗ ਦੀ ਗੱਲ ਕਰਦੇ ਨੇ ਕਿ ਸਮਾਜ 'ਚ, ਪਰਿਵਾਰ 'ਚ, ਗ੍ਰਹਿਸਥ 'ਚ ਰਹਿ ਕੇ ਤੁਸੀਂ ਰੱਬ ਨੂੰ ਪਾ ਹੀ ਨਹੀਂ ਸਕਦੇ। ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਸ਼ੁਰੂਆਤ ਹੀ ਇੱਥੋਂ ਹੋਵੇਗੀ, ਤੁਸੀਂ ਪ੍ਰਵਿਰਤੀ ਜਾਓ। ਹਰ ਪਹਿਲੜੀ ਲਾਵ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਇਹ ਆਸ਼ਰਮ ਪ੍ਰਥਾ ਨੂੰ ਵੀ ਤੋੜਦਾ ਹੈ। ਜਿੱਥੇ ਸਮਾਜ ਨੂੰ ਜਾਤਾਂ ਦੇ ਚਾਰ ਹਿੱਸਿਆਂ 'ਚ ਵੰਡਿਆ ਗਿਆ, ਇਹ ਬ੍ਰਾਹਮਣ ਹੈ, ਇਹ ਖੱਤਰੀ ਹੈ, ਸ਼ੂਦਰ ਹੈ, ਵੈਸ਼ ਹੈ, ਮਨੁੱਖ ਦੀ ਜ਼ਿੰਦਗੀ ਨੂੰ ਵੀ ਉਹਨਾਂ ਚਾਰ ਹਿੱਸਿਆਂ 'ਚ ਵੰਡ ਦਿੱਤਾ, ਉਹਨੂੰ ਆਸ਼ਰਮ ਕਿਹਾ ਜਾਂਦਾ ਹੈ। ਪਹਿਲਾ ਬਾਲ ਆਸ਼ਰਮ, ਬੱਚੇ ਨੇ ਮਾਂ ਪਿਓ ਦੇ ਕੋਲ ਰਹਿਣਾ, ਗੁਰੂ ਕੋਲ ਜਾਣਾ, ਵਿੱਦਿਆ ਪ੍ਰਾਪਤ ਕਰਨੀ, ਪਹਿਲੇ 25 ਸਾਲ। ਉਸ ਤੋਂ 25 ਸਾਲ ਅਗਲੇ ਗ੍ਰਹਿਸਥ ਆਸ਼ਰਮ, ਉਹ ਵਿਆਹ ਕਰਾ ਕੇ 25 ਤੋਂ 50 ਸਾਲ ਤੱਕ ਪਰਿਵਾਰ ਨਾਲ ਰਹਿ ਸਕਦਾ। ਉਹਦੇ ਤੋਂ ਅੱਗੇ ਵਾਨਪ੍ਰਸਥੀ, ਰੱਬ ਦੀ ਖੋਜ 'ਚ ਨਿਕਲ ਜਾਵੇ। ਤੇ 75 ਤੋਂ 100 ਸਾਲ ਤੱਕ ਜਿੰਨੀ ਜ਼ਿੰਦਗੀ, ਉਹਨੂੰ ਕਿਹਾ ਜਾਂਦਾ ਸਮਾਧੀ ਆਸ਼ਰਮ, ਕਿ ਰੱਬ ਨੂੰ ਮਿਲਣ ਦਾ ਯਤਨ ਕਰੇ। ਚਾਰ ਹਿੱਸਿਆਂ 'ਚ ਵੰਡ ਦਿੱਤਾ। ਪਾਤਸ਼ਾਹ ਸਾਨੂੰ ਕਹਿੰਦੇ ਕਿ ਨਹੀਂ, ਕਿਤੇ ਵੀ ਜਾਣ ਦੀ ਲੋੜ ਨਹੀਂ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀ। ਉਹ ਅੰਮ੍ਰਿਤ ਗੁਰੂ ਦੇ ਕੋਲ ਹੈ ਤੇ ਤੁਹਾਡੇ ਘਰ ਦੇ ਵਿੱਚ ਹੀ ਹੈ। ਉਹ ਕਹਿੰਦੇ ਸੀ ਕਿ ਸੰਸਾਰ ਨੂੰ ਛੱਡ ਕੇ ਜਾਣਾ ਹੈ, ਪਾਤਸ਼ਾਹ ਕਹਿੰਦੇ ਆਉਣਾ ਹੈ। ਉਹ ਕਹਿੰਦੇ ਸੀ ਨਿਰਵਿਰਤੀ, ਪਾਤਸ਼ਾਹ ਕਹਿੰਦੇ ਪਰਵਿਰਤੀ, ਹਰ ਪਹਿਲੜੀ ਲਾਵ ਪਰਵਿਰਤੀ। ਉਹ ਕਹਿੰਦੇ ਸੀ ਕਿ ਸੰਸਾਰ ਤੋਂ ਭੱਜ ਕੇ ਰੱਬ ਨੂੰ ਮਿਲਣ ਦਾ ਯਤਨ, ਪਾਤਸ਼ਾਹ ਕਹਿੰਦੇ ਇਸ ਪ੍ਰਵਿਰਤੀ ਮਾਰਗ 'ਚ ਦੂਜੀ ਲਾਵ, ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ। ਤੀਸਰੀ ਲਾਵ ਮਨ ਚਾਉ ਭਇਆ ਬੈਰਾਗੀਆ ਬਲਰਾਮ ਜੀ। ਚੌਥੜੀ ਲਾਵ ਮਨ ਸਹਿਜ ਭਇਆ ਹਰ ਪਾਇਆ। ਇਹੀ ਚਾਰ ਅਵਸਥਾਵਾਂ ਨੇ ਨਾ। ਮਿਲਣਾ, ਯਤਨ ਕਰਨਾ, ਉਹਦੇ 'ਚ ਅਭੇਦ ਹੋ ਜਾਣਾ ਤੇ ਉਹਨੂੰ ਪ੍ਰਾਪਤ ਕਰਕੇ ਸਹਿਜ 'ਚ ਆ ਜਾਣਾ। ਹੁਣ ਤੁਸੀਂ ਵੇਖੋ ਕਿ ਇਹ ਜਿਹੜਾ ਰਿਸ਼ਤਾ ਹੈ ਗ੍ਰਹਿਸਥ ਦਾ, ਇਹ ਹੈ ਹੀ ਇਸੇ ਵਾਸਤੇ ਕਿ ਅਸੀਂ ਇਸ ਸੰਸਾਰ ਨੂੰ ਅੱਗੇ ਚਲਾ ਸਕੀਏ। ਤੇ ਜਦੋਂ ਸਰਕਾਰ ਨੂੰ ਇਹਦਾ ਕੀ ਫਾਇਦਾ, ਜਦੋਂ ਤੁਹਾਡੀ ਅੱਗੇ ਕੁੱਲ ਹੀ ਨਹੀਂ ਚੱਲਣੀ ਤੇ ਤੁਹਾਨੂੰ ਸੰਘਰਸ਼ ਕਰਨ ਦੀ ਕੀ ਲੋੜ ਹੈ? ਜੇ ਅੱਜ ਅਸੀਂ ਵੇਖੀਏ, ਅਸੀਂ ਕਹਿੰਦੇ ਹਾਂ, ਮੰਨ ਲਓ ਮੈਂ ਭਗਤ ਪੂਰਨ ਸਿੰਘ ਹੋਣਾਂ ਦੀ ਇੱਕ ਉਦਾਹਰਨ ਦਿੰਦਾ, ਪਿੰਗਲਵਾੜੇ ਵਾਲੇ। ਅੱਜ ਤੋਂ 30-40 ਸਾਲ ਪਹਿਲਾਂ ਦਰਬਾਰ ਸਾਹਿਬ ਦੇ ਬਾਹਰ ਬੈਠੇ ਹੁੰਦੇ ਸੀ ਤੇ ਉਹ ਕਾਗਜ਼ਾਂ ਦੇ ਉੱਪਰ ਟਾਈਪ ਕੀਤੇ ਹੋਏ ਪੈਂਫਲੇਟ ਵੰਡਿਆ ਕਰਦੇ ਸੀ ਤੇ ਉਹਦੇ ਉੱਪਰ ਇੱਕ ਪੈਂਫਲੇਟ ਸੀਗਾ ਵਾਤਾਵਰਨ ਦੇ ਬਾਰੇ। ਉਹ ਕਹਿੰਦੇ ਸੀ, ਪੰਜਾਬ ਦੇ ਲੋਕੋ, ਆਉਣ ਵਾਲੇ ਸਮੇਂ 'ਚ ਜੇ ਤੁਸੀਂ ਆਪਣੇ ਕੀਮਤੀ ਖਜ਼ਾਨੇ ਪਾਣੀ ਨੂੰ ਨਾ ਬਚਾਇਆ। ਸਾਨੂੰ ਲੱਗਦਾ ਹੈ ਚਾਂਦੀ ਕੀਮਤੀ ਹੈ, ਸਾਨੂੰ ਲੱਗਦਾ ਹੈ ਸੋਨਾ ਕੀਮਤੀ ਹੈ, ਸਾਨੂੰ ਲੱਗਦਾ ਹੈ ਕਿ ਸਾਡੀ ਜ਼ਮੀਨ ਜਾਇਦਾਦ ਕੀਮਤੀ ਹੈ, ਪਰ ਇਹਨਾਂ ਸਾਰਿਆਂ ਦਾ ਆਧਾਰ ਕੀ ਹੈ? ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ। ਤੁਹਾਡੇ ਕੋਲ ਪਾਣੀ ਦੀ ਇੱਕ ਬੂੰਦ ਵੀ ਨਾ ਹੋਵੇ ਪੀਣ ਵਾਸਤੇ, ਤੁਸੀਂ ਕਹੋਗੇ ਕਿ ਸਾਰੇ ਔਸਾਫ ਲੈ ਲਾ, ਸਾਰੇ ਗਹਿਣੇ ਲੈ ਲਾ, ਪਰ ਇੱਕ ਬੂੰਦ ਪਾਣੀ ਦੀ ਦੇ ਦੇ, ਕਿਉਂਕਿ ਸਭ ਤੋਂ ਕੀਮਤੀ ਹੈ। ਭਗਤ ਪੂਰਨ ਸਿੰਘ ਕਿਹਾ ਕਰਦੇ ਸੀ ਕਿ ਤੁਸੀਂ ਮੁੱਲ ਦਾ ਪਾਣੀ ਪੀਓਗੇ ਜੇ ਪਾਣੀ ਨੂੰ ਨਾ ਸੰਭਾਲਿਆ। ਕੀ ਅੱਜ ਅਸੀਂ ਮੁੱਲ ਦਾ ਨਹੀਂ ਪੀ ਰਹੇ?
ਅਸੀਂ ਸਰਕਾਰੀ ਆਰਓ ਤੋਂ ਲੈਂਦੇ ਹਾਂ, ਪੈਸੇ ਘੱਟ ਲੱਗਦੇ ਨੇ, ਮੁੱਲ ਦਾ। ਸਾਡੇ ਘਰਾਂ 'ਚ ਆਰਓ ਲੱਗੇ ਨੇ, ਬਿਜਲੀ ਖਾ ਰਹੇ ਨੇ, ਪਾਣੀ ਪੀ ਰਹੇ, ਮੁੱਲ ਦਾ। ਸਫ਼ਰ ਕਰਦੇ ਹਾਂ, ਬੋਤਲ 'ਚ ਲੈ ਕੇ ਪਾਣੀ ਪੀਂਦੇ, ਮੁੱਲ ਦਾ। ਅਸੀਂ ਸੋਚ ਰਹੇ ਹਾਂ ਕਿ ਸਾਡੇ ਜੋਗਾ ਹੈ ਅਜੇ ਪੀਣ ਦਾ, ਵੱਧ ਤੋਂ ਵੱਧ 10 ਸਾਲ, 20 ਸਾਲ, 30 ਸਾਲ ਜ਼ਿੰਦਗੀ ਪਈ ਹੈ। ਫਿਰ ਅਸੀਂ ਸੋਚਦੇ ਨਹੀਂ, ਬਚਾਉਣਾ ਹੈ, ਇਸ ਸਮਾਜ ਨੂੰ ਸਾਂਭਣਾ ਹੈ। ਕਾਹਦੇ ਵਾਸਤੇ? ਆਉਣ ਵਾਲੀਆਂ ਪੀੜ੍ਹੀਆਂ ਦੇ ਵਾਸਤੇ। ਤੇ ਜਦੋਂ ਤੁਹਾਨੂੰ ਪਤਾ ਹੋਵੇ ਕਿ ਤੁਹਾਡੀ ਅਗਲੀ ਪੀੜ੍ਹੀ ਨਹੀਂ ਹੈ, ਤੇ ਤੁਸੀਂ ਸਰਕਾਰ ਨਾਲ ਕਿਉਂ ਲੜੋਗੇ? ਆ ਪਿੱਛੇ ਜਿਹੇ ਜਿਹੜੇ ਕਿਸਾਨ ਵਿਰੋਧੀ ਬਿੱਲ ਆਏ, ਕਿਸਾਨਾਂ ਨੇ ਉਹਦੇ ਖਿਲਾਫ ਸੰਘਰਸ਼ ਕੀਤਾ। ਇੱਕ ਆਮ ਕਿਸਾਨ ਜਿਹੜਾ 60 ਸਾਲ ਦਾ ਉਹ ਸੰਘਰਸ਼ 'ਚ ਬੈਠਾ ਹੈ, ਉਹਨੂੰ ਪਤਾ ਹੈ ਕਿ ਮੇਰੀ ਜ਼ਿੰਦਗੀ ਤਾਂ ਲੰਘ ਜਾਣੀ ਹੈ। ਉਹ ਸੰਘਰਸ਼ ਕਾਹਦੇ ਲਈ ਕਰ ਰਿਹਾ? ਆਉਣ ਵਾਲੀ ਪੀੜ੍ਹੀ ਦੇ ਵਾਸਤੇ। ਤਾਂ ਸਰਕਾਰਾਂ ਦੇ ਵਾਸਤੇ ਤੇ ਇੱਕ ਵਧੀਆ ਰਾਹ ਹੋਵੇਗਾ ਕਿ ਜਦੋਂ ਪੀੜ੍ਹੀ ਨਹੀਂ ਹੈ ਤੇ ਤੁਸੀਂ ਸੰਘਰਸ਼ ਕਿਉਂ ਕਰੋਗੇ? ਸਰਕਾਰਾਂ ਦੇ ਵਾਸਤੇ ਇੱਕ ਸ਼ਾਂਤਮਈ ਰਾਜ ਸੱਤਾ ਦੀ ਸਥਾਪਤੀ ਦਾ ਕਾਰਨ ਬਣਨਗੇ ਇਹ ਲੋਕ। ਤੇ ਤੁਸੀਂ ਵੇਖੋ ਹੁਣ ਅਖਬਾਰਾਂ 'ਚ ਕੀ ਆਉਂਦਾ, LGBT ਭਾਈਚਾਰੇ ਨੂੰ ਜਿੱਤ ਪ੍ਰਾਪਤ ਹੋਈ, ਖੁਸ਼ੀ ਦੀ ਲਹਿਰ, ਉਹ ਭਾਈਚਾਰਾ ਬਣ ਗਿਆ। ਜਦੋਂ ਭਾਈਚਾਰਾ ਬਣੇਗਾ, ਉਸ ਵੇਲੇ ਰਾਜਨੀਤਿਕ ਲੋਕਾਂ ਦੀ ਲੋੜ ਬਣ ਜਾਵੇਗੀ ਉਹਨਾਂ ਦੇ ਹੱਕ 'ਚ ਖੜਨਾ, ਕਿਉਂਕਿ ਵੋਟਾਂ ਦੀ ਗਿਣਤੀ ਦੀ ਗੱਲ। ਅੱਜ ਕਿਹਾ ਜਾ ਰਿਹਾ ਕਿ ਕਰੋੜਾਂ ਲੋਕ ਨੇ ਹਿੰਦੁਸਤਾਨ ਦੇ ਵਿੱਚ ਜਿਹੜੇ ਇਸ ਪ੍ਰਵਿਰਤੀ ਦੇ ਨੇ, ਜਿਹੜੇ ਇਸ ਵਿਚਾਰਧਾਰਾ ਦੇ ਨੇ। ਤੇ ਇਹ ਸਰਕਾਰਾਂ ਇਸੇ ਕਰਕੇ ਪ੍ਰਮੋਟ ਕਰ ਰਹੀਆਂ ਕਿ ਉਹਨਾਂ ਦੀ ਆਉਣ ਵਾਲੀਆਂ ਪੀੜ੍ਹੀਆਂ ਹੀ ਨਹੀਂ ਹੋਣੀਆਂ ਤੇ ਸੰਘਰਸ਼ ਕੌਣ ਕਰੇਗਾ? ਪੀੜ੍ਹੀ ਦੇ ਉੱਪਰ ਤੇ ਤੁਹਾਡੀ ਜਾ ਚੁੱਕੀ ਪੀੜ੍ਹੀ ਦੇ ਉੱਪਰ ਤੁਹਾਡੀ ਮਾਨਸਿਕਤਾ ਇੱਕ ਟਿਕੀ ਹੁੰਦੀ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਸ ਵੇਲੇ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਨੂੰ ਵੰਗਾਰਦਾ ਹੈ, ਸੰਮਣ ਬੁਰਜ 'ਚ ਬੈਠਾ ਹੁੰਦਾ ਹੈ, ਤੇ ਉਸ ਵੇਲੇ ਸ਼ੇਰੇ ਪੰਜਾਬ ਦੇ ਸ਼ਬਦ ਕੀ ਨੇ? ਉਹਨਾਂ ਸ਼ਬਦਾਂ ਨੂੰ ਵੇਖੀਏ। ਕਹਿੰਦਾ, ਅਹਿਮਦ ਸ਼ਾਹ ਅਬਦਾਲੀ ਦੇ ਪੋਤਰਿਆ, ਬਾਹਰ ਨਿਕਲ, ਤੈਨੂੰ ਸਰਦਾਰ ਚੜ੍ਹਤ ਸਿੰਘ ਦਾ ਪੋਤਰਾ ਵੰਗਾਰਦਾ ਹੈ। ਇਹ ਵੰਗਾਰ ਉਸ ਪੀੜ੍ਹੀ ਦੀ ਪਰੰਪਰਾ ਚੋਂ ਆ ਰਹੀ ਹੈ ਜਿਸ ਪੀੜ੍ਹੀ 'ਚ ਜੁਰਤ ਸੀ, ਹਿੰਮਤ ਸੀ, ਦਲੇਰੀ ਸੀ। ਤੇ ਜਦੋਂ ਅੱਗੇ ਔਲਾਦ ਹੀ ਨਹੀਂ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਤਾਂ ਲਹਿਰ ਸ਼ੁਰੂ ਹੋ ਗਈ, ਇੱਥੇ ਵੀ ਸ਼ੁਰੂ ਹੋ ਜਾਵੇਗੀ। ਵਿਦੇਸ਼ਾਂ ਦੇ ਵਿੱਚ ਕੁਝ ਲੋਕ ਮੰਗ ਕਰ ਰਹੇ ਨੇ, ਸਕੂਲ ਦੇ ਵਿੱਚ ਦਾਖਲ ਕਰਾਉਣ ਦੇ ਸਮੇਂ ਮਾਂ-ਬਾਪ ਨਾ ਦੱਸੇ ਇਹ ਲੜਕਾ ਹੈ ਜਾਂ ਲੜਕੀ, ਬੱਚਾ ਤੈਅ ਕਰੇਗਾ ਮੈਂ ਕੁੜੀ ਹਾਂ ਜਾਂ ਮੁੰਡਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਕਹਿੰਦੇ ਸੀਗੇ ਲਿੰਗ ਨਿਰਧਾਰਨ ਟੈਸਟ, ਪਾਬੰਦੀ ਹੈ ਨਾ ਜੀ, ਤੁਸੀਂ ਗਰਭ ਦੇ ਦੌਰਾਨ ਆਉਣ ਵਾਲੇ ਬੱਚੇ ਦਾ ਲਿੰਗ ਪਤਾ ਨਹੀਂ ਕਰਾ ਸਕਦੇ, ਕੁੜੀ ਹੈ ਜਾਂ ਮੁੰਡਾ ਹੈ। ਆਉਣ ਵਾਲੇ ਸਮੇਂ 'ਚ ਲੋੜ ਹੀ ਨਹੀਂ ਰਹੇਗੀ, ਕਿਉਂਕਿ ਜਿਹੜਾ ਮਰਜ਼ੀ ਪੈਦਾ ਹੋ ਜਾਏ, ਉਹਨੇ ਆਪਣੇ ਆਪ ਨੂੰ ਚੁਣਨਾ ਹੈ ਕਿ ਮੈਂ ਕੁੜੀ ਹਾਂ ਜਾਂ ਮੈਂ ਮੁੰਡਾ। ਇਹ ਵੱਡੇ ਪੱਧਰ ਦੇ ਉੱਪਰ ਇਸ ਚੀਜ਼ ਦਾ ਪ੍ਰਚਾਰ ਹੋ ਰਿਹਾ, ਪ੍ਰਸਾਰ ਹੋ ਰਿਹਾ। ਸਾਡੀ ਕੌਮ ਇਸ ਪ੍ਰਤੀ ਕੋਈ ਚਿੰਤਨ ਨਹੀਂ ਕਰ ਰਹੀ। ਮਾਫ ਕਰਨਾ, ਮੈਂ ਵੀ ਜਦੋਂ ਗੱਲ ਕਰਨੀ, ਮੈਂ ਕਿਹਾ ਦੋਸਤ ਨਾਲ ਗੱਲ ਕੀਤੀ, ਕਹਿੰਦਾ ਇਹ ਗੱਲਾਂ ਗੁਰਦੁਆਰੇ ਕਰੋਗਾ? ਮੈਂ ਕਿਹਾ ਕਰਨੀਆਂ ਪੈਣੀਆਂ। ਸਾਡੀ ਕੌਮ ਦੇ ਭਵਿੱਖ ਦਾ ਮਸਲਾ ਹੈ, ਸਾਡੇ ਪਰਿਵਾਰਾਂ ਦਾ ਮਸਲਾ ਹੈ। ਸਾਨੂੰ ਇਹਨਾਂ ਗੱਲਾਂ ਦੇ ਉੱਪਰ ਚਿੰਤਨ ਕਰਨਾ ਹੀ ਪੈਣਾ ਹੈ, ਕਿਉਂਕਿ ਜਿਹੜੀ ਪੀੜ੍ਹੀ ਹੈ, ਤੁਸੀਂ ਆਪਣੀ ਆਉਣ ਵਾਲੀ ਪੀੜ੍ਹੀ ਦੇ ਕਰਕੇ ਸੰਘਰਸ਼ ਕਰਦੇ ਹੋ।
ਜਦੋਂ ਅੱਗੇ ਪੀੜ੍ਹੀ ਨਹੀਂ ਚੱਲਣੀ, ਤੁਸੀਂ ਸੰਘਰਸ਼ ਕਿਉਂ ਕਰੋਗੇ? ਤੇ ਜਦੋਂ ਅੱਗੇ ਪੀੜ੍ਹੀ ਨਹੀਂ ਚੱਲੇਗੀ, ਫਿਰ ਕਿਹੜੀ ਸਾਡੀ ਪੁਰਾਤਨਤਾ ਦੀ ਜਿਹੜੀ ਬਹਾਦਰੀ, ਉਹਦੇ ਉੱਪਰ ਮਾਣ ਹੋਵੇਗਾ? ਜਦੋਂ ਅਫਗਾਨਿਸਤਾਨ ਵੀ ਅੰਗਰੇਜ਼ਾਂ ਦੇ ਅਧੀਨ ਹੋ ਗਿਆ ਤੇ ਪੰਜਾਬ ਵੀ ਅੰਗਰੇਜ਼ਾਂ ਦੇ ਅਧੀਨ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਕਾਲ ਚਲਾਣਾ ਕਰ ਚੁੱਕਾ ਸੀ। ਉਹਦੇ ਤੋਂ ਬਾਅਦ ਜੋ ਇਸ ਰਾਜ ਦਾ ਹਾਲ ਹੋਇਆ, ਸਾਨੂੰ ਬਹੁਤ ਸਾਰੀਆਂ ਕਿਤਾਬਾਂ 'ਚ ਮਿਲ ਜਾਂਦਾ। ਸਮਾਂ ਬੀਤਿਆ, ਜਰਨੈਲ ਸਾਰੇ ਦੁਨੀਆ ਤੋਂ ਜਾ ਚੁੱਕੇ ਸੀ। ਸ਼ਾਮ ਸਿੰਘ ਅਟਾਰੀ, ਸਰਦਾਰ ਹਰੀ ਸਿੰਘ ਨਲੂਆ, ਨਿਧਾਨ ਸਿੰਘ ਪੰਜ ਹੱਥਾ, ਅਕਾਲੀ ਫੂਲਾ ਸਿੰਘ, ਮਹਾਰਾਜਾ ਰਣਜੀਤ ਸਿੰਘ, ਸਰਦਾਰ ਕਾਹਨ ਸਿੰਘ ਮਾਨ, ਇਹ ਸਾਰੇ ਜਰਨੈਲ ਜਿਹੜੇ ਨੇ ਸ਼ਹੀਦ ਹੋ ਚੁੱਕੇ ਨੇ ਜਾਂ ਅਕਾਲ ਚਲਾਣਾ ਕਰ ਚੁੱਕੇ ਨੇ। ਵਕਤ ਬੀਤਿਆ, ਕਾਬਲ ਦਾ ਉਹ ਹਾਕਮ ਜਿਹੜਾ ਕਦੀ ਜਬਰੌਤ ਦਾ ਮਾਲਕ ਹੋਇਆ ਕਰਦਾ ਸੀ, ਜਿਸ ਦੀ ਜੰਗ ਹੋਈ ਸੀ ਹਰੀ ਸਿੰਘ ਨਲੂਏ ਦੇ ਨਾਲ, ਤੇ ਜਿਸ ਨਲੂਏ ਸਰਦਾਰ ਨੇ ਉਸ ਇਲਾਕੇ ਦੇ ਵਿੱਚ ਇੱਕ ਸਹਿਮ ਪੈਦਾ ਕਰ ਦਿੱਤਾ ਸੀ ਕਿ ਪਠਾਣੀਆਂ ਆਪਣੇ ਬੱਚਿਆਂ ਨੂੰ ਕਹਿੰਦੀਆਂ ਸੀ, "ਬੱਚਾ ਚੁੱਪ ਸ਼ਾ, ਚੁੱਪ ਕਰ ਜਾ, ਆਵਾਜ਼ ਨਾ ਕਰ, ਹਰੀਆ ਰਾਗ ਲੈ, ਹਰੀ ਸਿੰਘ ਨਲੂਆ ਆ ਰਿਹਾ।" ਉਹਦੇ ਪਰਿਵਾਰ ਦੇ ਵਿੱਚੋਂ ਸ਼ਾਇਦ ਉਹਦਾ ਪੜਪੋਤਰਾ, ਇਹ ਗੱਲ ਸਿੱਖ ਕੌਮ ਦੇ ਇਤਿਹਾਸਕਾਰ ਸਰਦਾਰ ਸਰਵਨ ਸਿੰਘ ਚੂਸਲੇਵੜ ਹੋਣਾਂ ਨੇ ਬਹੁਤ ਇਤਿਹਾਸ ਤੇ ਕੰਮ ਕੀਤਾ, ਉਹਨਾਂ ਨੇ ਮੇਰੇ ਨਾਲ ਸਾਂਝੀ ਕੀਤੀ ਸੀ, ਸ਼ਾਇਦ ਕਿਸੇ ਕਿਤਾਬ 'ਚ ਨਹੀਂ ਆਈ ਹੋਵੇਗੀ। ਮੈਂ ਉਹਨਾਂ ਕੋਲ ਬੈਠਾ ਸੀ, ਉਹਨਾਂ ਨੇ ਇੱਕ ਲਿਖਤ ਦੇ ਵਿੱਚੋਂ ਮੈਨੂੰ ਵਿਖਾਈ, ਉਰਦੂ ਦੇ ਵਿੱਚ ਸੀ। ਉਹ ਜਦੋਂ ਆਇਆ ਹੈ ਅੰਗਰੇਜ਼ ਡਿਪਟੀ ਕਮਿਸ਼ਨਰ ਦੇ ਕੋਲ ਤੇ ਕਹਿੰਦਾ ਕਿ ਮੈਂ ਉਹਨਾਂ ਲੋਕਾਂ ਜਾਂ ਉਹਨਾਂ ਸਰਦਾਰਾਂ ਦੇ ਵੰਸ਼ਜਾਂ ਨੂੰ ਮਿਲਣਾ ਚਾਹੁੰਦਾ ਹਾਂ ਜਿਹੜੇ ਸਾਡੇ ਵਡੇਰਿਆਂ ਨਾਲ ਲੜਦੇ ਰਹੇ। ਕੁਦਰਤੀ ਅਸੀਂ ਵੀ ਜਦੋਂ ਇੰਗਲੈਂਡ ਜਾਂਦੇ ਹਾਂ ਤਾਂ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਅੰਗਰੇਜ਼ ਅਫਸਰਾਂ ਦੇ ਪਰਿਵਾਰ ਤੇ ਵੇਖੀਏ ਜਿਨ੍ਹਾਂ ਨਾਲ ਅਸੀਂ ਮੁੱਦਕੀ ਦੀ ਜੰਗ ਲੜੀ ਹੈ, ਅਸੀਂ ਸਭਰਾਵਾਂ ਦੀ ਜੰਗ ਲੜੀ ਹੈ, ਜਾਂ ਫਿਰ ਅਸੀਂ ਫੇਰੂ ਸ਼ਾਹ ਦੀ ਜੰਗ ਲੜੀ, ਅਸੀਂ ਮੁਲਤਾਨ ਦੀ, ਗੁਜਰਾਤ ਦੀ, ਜਿੰਨੀਆਂ ਅਸੀਂ ਜੰਗਾਂ ਲੜੀਆਂ ਨੇ, ਅਸੀਂ ਵੇਖੀਏ ਤੇ ਸਹੀ ਅੱਜ ਉਹਨਾਂ ਜਰਨੈਲਾਂ ਦੇ ਪਰਿਵਾਰ ਕਿਸ ਹਾਲਤ ਦੇ ਵਿੱਚ ਨੇ। ਮੈਂ ਬਹੁਤ ਸਾਰੇ ਜਰਨੈਲਾਂ ਦੇ ਕੋਲ ਗਿਆ, Robert Henry Dick, Mister Gough, Mister Taylor, Brigadier Fisher, ਮੈਂ ਬਹੁਤ ਸਾਰਿਆਂ ਨੂੰ ਮਿਲਣ ਦਾ ਯਤਨ ਕੀਤਾ ਵੀ ਉਹਨਾਂ ਦੇ ਵਡੇਰੇ ਸਾਡੇ ਬਾਰੇ ਕੀ ਸੋਚਦੇ ਸੀ। ਤਾਂ ਮਿਲ ਰਹੇ ਆ ਨਾ, ਇੱਕ ਪੀੜ੍ਹੀ ਚੱਲ ਰਹੀ ਉਹਨਾਂ ਦੀ। ਜੇ ਨਾ ਹੁੰਦੀ ਤਾਂ ਸਾਡੇ ਕੋਲ ਜਾਣਕਾਰੀ ਦਾ ਕੋਈ ਸਾਧਨ ਨਹੀਂ। ਉਹ ਜਦੋਂ ਆਇਆ ਤੇ ਡੀਸੀ ਨੂੰ ਕਹਿੰਦਾ ਕਿ ਮੈਂ ਮਿਲਣਾ ਚਾਹੁੰਦਾ। ਡਿਪਟੀ ਕਮਿਸ਼ਨਰ ਉਸ ਨੂੰ ਗੁੱਜਰਾਂਵਾਲੇ ਭੇਜ ਦਿੰਦਾ ਹੈ, ਗੁੱਜਰਾਂਵਾਲੇ ਦੇ ਡਿਪਟੀ ਕਮਿਸ਼ਨਰ ਦੇ ਕੋਲ, ਕਿਉਂਕਿ ਸਰਕਾਰੀ ਮਹਿਮਾਨ ਸੀ, ਰਾਜ ਪਰਿਵਾਰ ਦੇ ਵਿੱਚੋਂ ਸੀ। ਉਸ ਨੇ ਗੁੱਜਰਾਂਵਾਲੇ ਦੇ ਵਿੱਚ ਸਰਦਾਰ ਚੜ੍ਹਤ ਸਿੰਘ ਦੀ, ਸਰਦਾਰ ਮਹਾਂ ਸਿੰਘ ਦੀ, ਸਰਦਾਰ ਰਣਜੀਤ ਸਿੰਘ ਦੀਆਂ ਰਿਹਾਇਸ਼ਾਂ ਨੂੰ ਵੇਖਿਆ ਤੇ ਹਰੀ ਸਿੰਘ ਨਲੂਏ ਦੇ ਘਰ ਨੂੰ ਵੇਖਿਆ। ਤੇ ਵੇਖਣ ਤੋਂ ਬਾਅਦ ਕਹਿੰਦਾ ਕਿ ਇਹਨਾਂ ਦਾ ਕੋਈ ਵਾਰਿਸ ਹੈ? ਹਰੀ ਸਿੰਘ ਨਲੂਏ ਦੇ ਪਰਿਵਾਰ ਵਿੱਚੋਂ ਕੋਈ ਹੈ ਜਿਹਨੂੰ ਮੈਂ ਵੇਖਣਾ ਚਾਹੁੰਦਾ ਕਿ ਜਿੱਥੋਂ ਮੇਰੇ ਵਡੇਰੇ ਡਰਦੇ ਸੀ? ਉਹਨਾਂ ਕਿਹਾ, ਹਾਂ, ਉਹਦਾ ਪੜਪੋਤਰਾ ਹੈ, ਫਲਾਣੇ ਸਕੂਲ 'ਚ ਪੜ੍ਹਦਾ ਹੈ। ਕਹਿੰਦਾ, ਉਹਨੂੰ ਬੁਲਾ ਦਿਓ, ਮੈਂ ਵੇਖਣਾ ਚਾਹੁੰਦਾ ਕਿ ਹਰੀ ਸਿੰਘ ਨਲੂਆ ਜਿਹਨੇ ਉਹ ਇਲਾਕਾ ਕਬਜ਼ੇ ਅਧੀਨ ਲੈ ਲਿਆ ਜਿਹਦੇ ਬਾਰੇ ਸੋਚਿਆ ਵੀ ਨਹੀਂ ਸੀ ਜਾ ਸਕਦਾ। ਸੱਚਮੁੱਚ ਸੱਚ ਹੈ। ਚੀਨ ਦੀ ਦੀਵਾਰ ਚੀਨ ਦੇ ਉੱਪਰ ਹੋਣ ਵਾਲੇ ਹਮਲਿਆਂ ਨੂੰ ਰੋਕ ਨਹੀਂ ਸਕੀ।
ਅਮਰੀਕਾ, ਰੂਸ ਨੇ ਯਤਨ ਕਰ ਲਏ ਨੇ, ਪਰ ਦਰਾਏ ਖੈਬਰ ਦਾ ਇਹ ਇਲਾਕਾ ਫਤਿਹ ਨਹੀਂ ਕਰ ਸਕੇ। ਹਾਲਾਂਕਿ ਉਹਨਾਂ ਜਹਾਜ਼ਾਂ ਵੀ ਉਹਨਾਂ ਦੀ ਵਰਤੋਂ ਕੀਤੀ ਜਿਨ੍ਹਾਂ ਨੂੰ ਪਾਇਲਟਲੈਸ ਕਿਹਾ ਜਾਂਦਾ, ਡਰੋਨ ਕਿਹਾ ਜਾਂਦਾ, ਫਿਰ ਵੀ ਛੱਡ ਕੇ ਜਾਣਾ ਪਿਆ, ਇਸ ਇਲਾਕੇ ਨੂੰ ਫਤਿਹ ਨਹੀਂ ਕਰ ਸਕੇ। ਹਰੀ ਸਿੰਘ ਨਲੂਏ ਨੇ ਫਤਿਹ ਕੀਤਾ। ਡਿਪਟੀ ਕਮਿਸ਼ਨਰ ਨੇ ਉਸ ਦੀ ਗੱਲ ਨੂੰ ਸੁਣਿਆ, ਆਪਣੇ ਦਫ਼ਤਰ ਦੇ ਵਿੱਚੋਂ ਇੱਕ ਬੱਘੀ ਸਕੂਲ ਭੇਜ ਦਿੱਤੀ ਪ੍ਰਿੰਸੀਪਲ ਦੇ ਕੋਲ ਕਿ ਸਰਦਾਰ ਹਰੀ ਸਿੰਘ ਨਲੂਏ ਦੇ ਖਾਨਦਾਨ ਦੇ ਵਿੱਚੋਂ ਉਹਦਾ ਵੰਸ਼ ਸਕੂਲ 'ਚ ਪੜ੍ਹਦਾ ਹੈ, ਉਹਨੂੰ ਡਿਪਟੀ ਕਮਿਸ਼ਨਰ ਦੇ ਦਫ਼ਤਰ ਲੈ ਕੇ ਆਓ, ਮਿਲਣਾ ਚਾਹੁੰਦਾ ਹੈ ਕੋਈ। ਬੱਚੇ ਨੂੰ ਕਲਾਸ ਦੇ ਵਿੱਚੋਂ ਬੁਲਾਇਆ ਗਿਆ। ਪ੍ਰਿੰਸੀਪਲ ਦੇ ਕਮਰੇ ਦੇ ਵਿੱਚ ਡੀਸੀ ਦਾ ਨੁਮਾਇੰਦਾ ਬੈਠਾ ਤੇ ਨਾਲ ਉਹਦੇ ਡਿਪਟੀ ਕਮਿਸ਼ਨਰ ਦੇ ਸਾਹਮਣੇ ਉਹਦਾ ਪ੍ਰਿੰਸੀਪਲ ਬੈਠਾ ਹੈ, ਉਸ ਨੁਮਾਇੰਦੇ ਦੇ ਸਾਹਮਣੇ। ਉਹ ਕਹਿੰਦਾ ਕਿ ਤੈਨੂੰ ਡਿਪਟੀ ਕਮਿਸ਼ਨਰ ਦੇ ਦਫ਼ਤਰ ਤੋਂ ਬੱਘੀ ਲੈਣ ਵਾਸਤੇ ਆਈ ਹੈ, ਤੈਨੂੰ ਉੱਥੇ ਜਾਣਾ ਪਵੇਗਾ। ਕਹਿੰਦਾ ਕਿਉਂ? ਕਹਿੰਦਾ ਕੋਈ ਮਿਲਣ ਵਾਸਤੇ ਆਇਆ। ਕਹਿੰਦਾ ਕੌਣ ਆਇਆ? ਉਹਨਾਂ ਦੱਸਿਆ ਕਿ ਫਲਾਣਾ ਜਿਹੜਾ ਜਮਰੌਦ ਦਾ ਜਰਨੈਲ ਹੁੰਦਾ ਸੀ, ਉਹਦਾ ਪੜਪੋਤਰਾ ਆਇਆ। ਕਹਿੰਦਾ ਮੈਂ ਨਹੀਂ ਜਾਣਾ, ਉਹ ਇੱਕ ਹਾਰੇ ਹੋਏ ਜਰਨੈਲ ਦਾ ਪੜਪੋਤਰਾ ਹੈ, ਮੈਂ ਜਿੱਤੇ ਜਰਨੈਲ ਦਾ ਪੜਪੋਤਰਾ ਹੈ। ਜੇ ਉਹਨੇ ਮਿਲਣਾ ਹੈ ਤੇ ਉਹ ਚੱਲ ਕੇ ਆਵੇ, ਇਹ ਹਰੀ ਸਿੰਘ ਨਲੂਏ ਦੀ ਔਲਾਦ ਨਹੀਂ ਕਰੇਗੀ ਕਿ ਉਹਨੂੰ ਮਿਲਣ ਜਾਵੇ। ਉਹ ਮਿਲ ਕੇ ਸੱਚਮੁੱਚ ਆਇਆ ਤੇ ਮਿਲ ਕੇ ਉਹਨੇ ਇੱਕ ਗੱਲ ਕਹੀ ਸੀ, ਕਹਿੰਦਾ ਪਤਾ ਲੱਗਾ ਕਿ ਖੂਨ ਦੀ ਅਣਖ ਕੀ ਹੁੰਦੀ ਹੈ, ਸੱਚਮੁੱਚ ਤੇਰੇ ਵਡੇਰੇ ਇੰਨੇ ਕਾਬਲ ਹੀ ਹੋਣਗੇ ਜਿਨ੍ਹਾਂ ਤੋਂ ਸਾਡੇ ਵਡੇਰੇ ਡਰਦੇ ਸੀ। ਇਹ ਜਿਹੜੀ ਪਰੰਪਰਾ ਹੈ ਪੀੜ੍ਹੀਆਂ ਦੇ ਵਿੱਚ ਆਉਂਦੀ ਹੈ। ਅੱਜ ਉਸ ਪਰੰਪਰਾ ਦਾ ਹੀ ਵਿਨਾਸ਼ ਕੀਤਾ ਜਾ ਰਿਹਾ। ਉਹਦੇ ਵਿੱਚ ਅਸੀਂ ਕਿਵੇਂ ਜ਼ਿੰਮੇਵਾਰ ਹਾਂ? ਸਾਡੇ ਬੱਚਿਆਂ ਦਾ ਖਾਣ ਪੀਣ, ਅਕਸਰ ਕੋਈ ਕਾਰਨ ਤਾਂ ਹੈ ਨਾ ਕਿ ਬੱਚਿਆਂ 'ਚ ਇਹ ਪ੍ਰਵਿਰਤੀ ਵੱਧ ਰਹੀ ਹੈ, ਉਹਦੇ ਕਾਰਨਾਂ ਵੱਲ ਹੀ ਵੇਖਣਾ ਪਵੇਗਾ। ਜੋ ਅਸੀਂ ਬੱਚਿਆਂ ਨੂੰ ਖਾਣ ਪੀਣ ਦੇ ਵਾਸਤੇ ਦੇ ਰਹੇ ਹਾਂ, ਆ ਜਿੰਨਾ ਵੀ ਫਾਸਟ ਫੂਡ ਦੇ ਨਾਂ ਤੇ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ, ਉਹਨਾਂ ਦੇ ਅੰਦਰ ਜਿਨਸੀ ਤਬਦੀਲੀਆਂ ਆ ਰਹੀਆਂ ਨੇ। ਗੁਰੂ ਅਮਰਦਾਸ ਪਾਤਸ਼ਾਹ, ਗੋਇੰਦਵਾਲ ਸਾਹਿਬ ਦੀ ਗੱਲ ਹੈ, ਜਦੋਂ ਸ਼ਾਮ ਨੂੰ ਲੰਗਰ ਜਿਹੜਾ ਵੱਧ ਜਾਂਦਾ ਸੀ, ਬਿਆਸ ਦਰਿਆ ਦੇ ਵਿੱਚ ਰੋੜ੍ਹ ਦਿੰਦੇ ਸੀ। ਇੱਕ ਦੋ ਸਿੱਖਾਂ ਨੇ ਸਵਾਲ ਵੀ ਕੀਤਾ, ਪਾਤਸ਼ਾਹ ਸਵੇਰੇ ਖਾਧਾ ਜਾ ਸਕਦਾ ਕਿਉਂ? ਉਹਨਾਂ ਕਿਹਾ ਨਹੀਂ, ਬਹਿਆ ਅੰਨ ਮੇਰੀ ਕੌਮ ਦੇ ਮਨ ਤੇ ਤਨ ਨੂੰ ਬਿਹਾ ਕਰ ਦੇਵੇਗਾ। ਅੱਜ ਜਿੰਨਾ ਵੀ ਫਾਸਟ ਫੂਡ ਦੇ ਨਾਂ ਤੇ ਖਾਧਾ ਜਾਂਦਾ, ਸਾਰਾ ਬਹਿਆ ਅੰਨ। ਮਾਂ ਵੀ ਕਹਿੰਦੀ ਕਈ ਵਾਰੀ ਰੋਟੀ ਪਕਾਉਣ ਦੀ ਮਾਰੀ, ਆ ਜਾ ਬੱਚਾ ਆਰਡਰ ਕਰ ਲਾ ਜ਼ੋਮੈਟੋ ਤੋਂ, ਆਹ ਚੀਜ਼ ਮੰਗਾ ਲਾ। ਇਹ ਪ੍ਰਵਿਰਤੀ ਅਸੀਂ ਘਰਾਂ 'ਚ ਸ਼ੁਰੂ ਕੀਤੀ। ਬੱਚਿਆਂ ਦੇ ਖਿਡੌਣਿਆਂ ਦੇ ਰੰਗ ਵੇਖੋ, ਬੱਚਿਆਂ ਦੇ ਖਿਡੌਣਿਆਂ ਦੇ ਬਾਰੇ ਸਰਚ ਕਰੋ। ਤੁਸੀਂ ਐਮਾਜ਼ਨ ਤੋਂ ਖਿਡੌਣੇ ਮੰਗਾਉਣੇ ਨੇ ਕਿ 6 ਸਾਲ ਦਾ ਬੱਚਾ ਖਿਡੌਣੇ ਮੰਗਾਉਣੇ ਆ, ਉਹਨਾਂ ਖਿਡੌਣਿਆਂ ਦੇ ਸਾਰੇ ਰੰਗ ਉਹ ਨੇ ਜਿਹੜੇ ਉਹਨਾਂ ਦੇ ਝੰਡੇ ਤੇ ਨੇ। ਜਿੰਨੇ ਵੀ ਮਲਟੀਪਲ ਟੌਇਜ਼ ਹੁੰਦੇ ਨੇ ਕਿ 10-12 ਖਿਡੌਣਿਆਂ ਦਾ ਪੈਕ ਹੁੰਦਾ ਹੈ, ਉਹਦੇ 'ਚ ਕਿਉਂਕਿ ਬੱਚੇ ਦੇ ਮਨ ਅੰਦਰ ਉਹ ਰੰਗ ਘਰ ਕਰ ਰਹੇ ਨੇ। ਜਨਮ ਤੋਂ ਹੀ ਬੱਚੇ ਦੇ ਅੰਦਰ ਇੱਕ ਪ੍ਰਵਿਰਤੀ ਪੈਦਾ ਕੀਤੀ ਜਾ ਰਹੀ ਹੈ। ਜਦੋਂ ਜਵਾਨ ਹੋ ਰਿਹਾ ਹੈ, ਹੁਣ ਮੈਂ ਪਿੱਛੇ ਜਿਹੇ ਇੱਕ ਬੱਚੇ ਦੀ ਇੰਟਰਵਿਊ ਵੇਖ ਰਿਹਾ ਸੀ, ਕਹਿੰਦਾ ਮੈਂ ਹੈ ਵੀ ਸਮਲਿੰਗੀ ਹਾਂ, ਮੈਂ ਦਸਤਾਰ ਵੀ ਸਜਾਉਂਦਾ ਤੇ ਮੇਰੇ ਮਾਂ ਪਿਓ ਨੂੰ ਪਤਾ ਲੱਗਾ ਤੇ ਮੇਰਾ ਮਾਂ ਬਾਪ ਖਾਮੋਸ਼ੀ 'ਚ ਹੋਵੇਗਾ।
ਜ਼ਰੂਰ ਹੋਵੇਗਾ। ਪਰ ਜੇ ਅੱਜ ਇਹ ਬੇਗਾਨੇ ਘਰ ਦੀ ਅੱਗ ਹੈ, ਕਮ ਸੇ ਕਮ ਆਪਣੇ ਘਰਾਂ ਨੂੰ ਤੇ ਬਚਾ ਲਈਏ ਕਿ ਸਾਡੇ ਘਰਾਂ ਦੇ ਵਿੱਚ ਜੇਕਰ ਇਵੇਂ ਦੀ ਔਲਾਦ ਪੈਦਾ ਹੋਵੇਗੀ ਤੇ ਉਹਦੇ ਕਾਰਨ ਕਿਤੇ ਨਾ ਕਿਤੇ ਸਾਡੇ 'ਚ ਜ਼ਰੂਰ ਛੁਪੇ ਹੋਣਗੇ। ਅਸੀਂ ਬੱਚੇ ਨੂੰ ਮਾਹੌਲ ਕਿਵੇਂ ਦਾ ਦੇ ਰਹੇ ਹਾਂ, ਪਹਿਰਾਵਾ, ਉਹਦਾ ਖਾਣ ਪੀਣ, ਇਹਨਾਂ ਸਾਰੀਆਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਪਵੇਗਾ, ਕਿਉਂਕਿ ਇਹ ਚੀਜ਼ਾਂ ਆ ਜਾ ਕੇ ਉਸ ਵੱਡਾ ਜਿਹੜਾ ਕਹਿ ਸਕਦੇ ਹੋ ਕਿ ਇੱਕ ਗਰੁੱਪ ਕਹਿ ਲਓ ਜਾਂ ਇੱਕ ਆਰਥਿਕ ਤੌਰ ਤੇ ਜਿਹੜੀ ਸਥਾਪਤੀ ਹੈ, ਉਹਦੇ ਹੱਕ ਦੇ ਵਿੱਚ ਜਾ ਰਹੀਆਂ ਨੇ ਇਹ ਗੱਲਾਂ। ਉਹ ਪ੍ਰਮੋਟ ਕਰ ਰਹੇ ਨੇ, ਅਖਬਾਰਾਂ 'ਚ ਜਗ੍ਹਾ ਮਿਲ ਰਹੀ ਹੈ। ਉਹਦਾ ਵੱਡਾ ਕਾਰਨ ਇਹ ਹੈ ਕਿ ਜਦੋਂ ਔਲਾਦ ਹੀ ਪੈਦਾ ਨਹੀਂ ਹੋਵੇਗੀ, ਖਾਸ ਕਰਕੇ ਸਾਡੇ ਵਰਗੀ ਕੌਮ ਜਿਹੜੀ ਅੱਗੇ ਘੱਟ ਗਿਣਤੀ ਦੇ ਵਿੱਚ ਹੈ, ਤੇ ਸਾਡੀ ਤਾਂ ਪਹਿਲਾਂ ਹੀ ਤੁਸੀਂ ਪਿਛਲੇ 20 ਕੁ ਸਾਲਾਂ ਤੋਂ ਪੜ੍ਹ ਲਓ, ਚਾਹੇ ਸਾਡੀ ਕਿਸਾਨੀ ਦੀ ਖੇਤੀ ਵੰਡ ਕਰਕੇ ਸੀ, ਸਾਡੇ 'ਚ ਤਾਂ ਪਹਿਲਾਂ ਹੀ ਸੰਤਾਨ ਸੰਜਮ ਬਹੁਤ ਸੀ ਕਿ ਆਉਣ ਵਾਲੇ 10 ਕੁ ਸਾਲਾਂ 'ਚ ਸਾਡੇ 'ਚ ਚਾਚੀ ਤੇ ਮਾਸੀ ਦਾ ਰਿਸ਼ਤਾ ਖਤਮ ਹੋ ਗਿਆ, ਕਿਉਂਕਿ ਇੱਕ ਜਾਂ ਦੋ ਬੱਚੇ ਨੇ। ਬਹੁਤ ਸਾਰੇ ਰਿਸ਼ਤੇ ਜਿਹੜੇ ਸਾਡੇ ਸੱਭਿਆਚਾਰ ਦੇ ਵਿੱਚ ਬਣੇ ਸੀ, ਉਹ ਖਤਮ ਹੋ ਗਏ ਆ। ਆਉਣ ਵਾਲੇ ਕੁਝ ਸਮਾਂ ਬਾਅਦ ਭੂਆ ਤੇ ਮਾਮੇ ਦਾ ਵੀ ਖਤਮ ਹੋ ਜਾਣਾ, ਕਿਉਂਕਿ ਇੱਕ ਇੱਕ ਬੱਚਾ ਹੈ। ਤੇ ਜਿਹੜੀ ਰੇਸ਼ੋ ਹੈ, ਜਿਹੜਾ ਅਨੁਪਾਤ ਹੈ, ਉਹ ਵੇਖੋ ਕਿ ਦਿਨੋਂ ਦਿਨ ਸਾਡਾ ਡਿੱਗਦਾ ਜਾ ਰਿਹਾ। ਦੂਜੇ ਪਾਸੇ ਬਹੁਤ ਸਾਰੇ ਦੇਸ਼, ਇੰਗਲੈਂਡ ਵਰਗੇ ਦੇਸ਼ ਇਸ ਗੱਲ ਤੇ ਚਿੰਤਨ ਕਰ ਰਹੇ ਨੇ ਕਿ ਮੁਸਲਮਾਨਾਂ ਦੀ ਆਬਾਦੀ ਵੱਧਦੀ ਜਾ ਰਹੀ ਹੈ, ਵੋਟਾਂ ਦੀ ਸਿਰਾਂ ਦੀ ਗਿਣਤੀ ਦੇ ਰੂਪ 'ਚ ਇੱਕ ਦਿਨ ਇਸ ਦੇਸ਼ ਤੇ ਕਾਬਜ਼ ਹੋਣਗੇ। ਇਹ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਤੇ ਸਾਨੂੰ ਚਿੰਤਨ ਕਰਨਾ ਪਵੇਗਾ ਕਿ ਸਾਡੇ ਪਰਿਵਾਰਾਂ ਦੇ ਵਿੱਚ ਇਹ ਗੱਲਾਂ ਕਿਤੇ ਨਾ ਆ ਜਾਣ। ਅਸੀਂ ਬੱਚਿਆਂ ਦਾ ਬਹਿਣ ਉੱਠਣ, ਅਸੀਂ ਬੱਚਿਆਂ ਦਾ ਖਾਣ ਪੀਣ, ਅਸੀਂ ਬੱਚਿਆਂ ਦਾ ਆਲਾ ਦੁਆਲਾ, ਅਸੀਂ ਬੱਚਿਆਂ ਦੀਆਂ ਆਦਤਾਂ ਤੇ ਜੋ ਅਸੀਂ ਫੋਨ ਤੇ ਉਸ ਨੂੰ ਵੇਖਣ ਵਾਸਤੇ ਦੇ ਰਹੇ, ਉਹਦੇ ਉੱਪਰ ਸਾਡੀ ਨਜ਼ਰ ਜ਼ਰੂਰ ਹੋਏ ਕਿ ਬੱਚਾ ਕਿਹੜੀ ਮਾਨਸਿਕਤਾ ਵੱਲ ਵੱਧ ਰਿਹਾ। ਇਹਨੂੰ ਵੇਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਇੱਕ ਕਦਮ ਬਾਹਰ ਰੱਖੇਗਾ ਤੇ ਸਰਕਾਰ ਤੋਂ ਲੈ ਕੇ ਸਟੇਟ ਏਜੰਸੀ ਤੱਕ ਉਹਨੂੰ ਜੀ ਆਇਆਂ ਕਹਿਣ ਨੂੰ ਤਿਆਰ ਖੜ੍ਹੇ ਨੇ, ਕਿਉਂਕਿ ਇਹ ਗੱਲ ਉਹਨਾਂ ਦੇ ਹੱਕ 'ਚ ਜਾ ਰਹੀ ਹੈ। ਸੋ ਇਹ ਸੀ ਸਾਡਾ ਅੱਜ ਦੀ ਮੁੱਖ ਜਿਹੜਾ ਅੱਜ ਦੇ ਸਮੇਂ ਦੇ ਉੱਪਰ ਚਿੰਤਾ ਦਾ ਵਿਸ਼ਾ ਕਿ ਪੰਜਾਬ ਦੀ ਧਰਤੀ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਇੱਕ ਪਰੇਡ ਕੱਢਣ ਦੀ ਗੱਲ ਕਰਨੀ ਕਿ ਮਾਣ ਵਾਲੀ ਗੱਲ ਹੈ ਕਿ ਅਸੀਂ ਇਹਨਾਂ ਰਿਸ਼ਤਿਆਂ ਨੂੰ ਛੱਡ ਕੇ ਦੂਜੇ ਰਿਸ਼ਤਿਆਂ 'ਚ ਜਾ ਰਹੇ ਹਾਂ। ਸੋ ਸਾਡੇ ਵਾਸਤੇ, ਪੰਜਾਬ ਵਾਸਤੇ ਇੱਕ ਸ਼ਰਮ ਵਾਲੀ ਗੱਲ ਸੀ। ਸਿੱਖ ਜਥੇਬੰਦੀਆਂ ਦੇ ਨੌਜਵਾਨਾਂ ਨੇ ਵਿਰੋਧ ਕੀਤਾ, ਠੀਕ ਹੈ, ਉਹ ਇਹਨਾਂ ਦੀ ਜਿਹੜੀ ਪ੍ਰਾਈਡ ਪਰੇਡ ਸੀ ਉਹ ਕੈਂਸਲ ਹੋ ਗਈ, ਪਰ ਗੱਲ ਕੇਵਲ ਕੈਂਸਲ ਹੋਣ ਤੱਕ ਸੀਮਿਤ ਨਹੀਂ ਹੈ। ਗੱਲ ਇਹ ਹੈ ਕਿ ਇਹ ਵਰਤਾਰਾ ਸਾਡੇ ਘਰਾਂ 'ਚ ਨਾ ਆ ਜਾਏ, ਉਹਦੇ ਬਾਰੇ ਸਾਨੂੰ ਚਿੰਤਨ ਕਰਨ ਦੀ ਤੇ ਚਿੰਤਾ ਕਰਨ ਦੀ ਬਹੁਤ ਜ਼ਰੂਰੀ ਲੋੜ ਹੈ। ਹੁਣ ਅਸੀਂ ਅਗਲੀ ਗੱਲ ਤੇ ਆਈਏ। ਕੁਦਰਤਨ ਕੱਲ੍ਹ ਮੈਂ ਗੱਲ ਕੀਤੀ ਸੀ ਕਿ ਬਾਬਾ ਜੁਝਾਰ ਸਿੰਘ ਜੀ ਦਾ ਜਨਮ ਦਿਹਾੜਾ ਸੀ। ਅੱਜ ਜਿਹੜਾ ਸਾਡਾ ਪ੍ਰਚਲਿਤ ਕੈਲੰਡਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਦੇ ਮੁਤਾਬਕ, ਬੇਸ਼ੱਕ ਕਿ ਮੂਲ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ 14 ਅਪ੍ਰੈਲ ਨੂੰ ਬਣਦਾ ਤੇ ਅੱਜ ਜਿਹੜਾ ਚੱਲ ਰਿਹਾ ਕੈਲੰਡਰ ਹੈ ਉਹਦੇ ਮੁਤਾਬਕ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਤਾ ਗੱਦੀ ਦਿਵਸ ਵੀ ਹੈ।
ਮਾਤਾ ਗੁਜਰ ਕੌਰ ਦੀ ਯਾਦ ਦੇ ਵਿੱਚ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਯਾਦ ਦੇ ਵਿੱਚ ਇਹ ਜਿਹੜਾ ਸਮਾਗਮ ਹੁੰਦਾ ਹੈ, ਤੇ ਇਹਨਾਂ ਸਾਰੇ ਵਰਤਾਰਿਆਂ ਨੂੰ ਅਸੀਂ ਥੋੜ੍ਹਾ ਥੋੜ੍ਹਾ ਸਮਝਣ ਦਾ ਯਤਨ ਕਰੀਏ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਇਹ ਦੁਨੀਆ ਦੇ ਇਤਿਹਾਸ ਦੇ ਵਿੱਚ ਇੱਕ ਵਿਲੱਖਣ ਸ਼ਹਾਦਤ ਹੈ। ਹਿਊਮਨ ਰਾਈਟਸ ਡੇ, ਮਨੁੱਖੀ ਅਧਿਕਾਰ ਦਿਵਸ ਮਨਾਇਆ ਜਾਂਦਾ ਹੈ UNO ਦੇ ਵੱਲੋਂ, ਪਰ ਮੇਰੇ ਖਿਆਲ ਦੇ ਨਾਲ ਜਿਹੜਾ ਮਨੁੱਖੀ ਅਧਿਕਾਰ ਦਿਵਸ ਹੈ, ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਨ ਤੋਂ ਵੱਡਾ ਕੋਈ ਨਹੀਂ ਹੋ ਸਕਦਾ। ਦੁਨੀਆ ਦੇ ਇਤਿਹਾਸ ਦੇ ਵਿੱਚ, ਉਹ ਯਹੂਦੀਆਂ ਦੀ ਗੱਲ ਕਰ ਲਈਏ ਅਸੀਂ, ਕ੍ਰਿਸਚਨਾਂ ਦੀ ਗੱਲ ਕਰ ਲਈਏ, ਇਸਲਾਮ ਦੀ ਗੱਲ ਕਰ ਲਈਏ, ਸ਼ਹਾਦਤਾਂ ਬਹੁਤ ਹੋਈਆਂ ਨੇ, ਪਰ ਇਹ ਵਿਲੱਖਣ ਸ਼ਹਾਦਤ ਕਿਸੇ ਧਾਰਮਿਕ ਰਹਿਬਰ ਦੀ ਹੈ, ਆਮ ਸ਼ਹਾਦਤ ਨਹੀਂ। ਇੱਕ ਕੌਮ ਦੇ ਧਾਰਮਿਕ ਰਹਿਬਰ ਜਾਂ ਕੌਮ ਦੇ ਮੁਖੀ ਦੀ ਸ਼ਹਾਦਤ, ਤੇ ਉਹਦਾ ਕਾਰਨ ਕੀ ਹੈ ਕਿ ਕਿਸੇ ਦੂਜੇ ਧਰਮ ਦੇ ਵੀ ਧਾਰਮਿਕ ਚਿੰਨ੍ਹਾਂ ਦੀ ਰੱਖਿਆ ਕਰਨੀ। ਇਹ ਮਨੁੱਖੀ ਅਧਿਕਾਰਾਂ ਦੀ ਸਭ ਤੋਂ ਵੱਡੀ ਸ਼ਹਾਦਤ ਹੈ।